ਆ ਦੇਖੋ, ਇਹ ਤੁਹਾਨੂੰ ਕੀ ਲੱਗਦਾ ਇਹ ਰੇਹਾਂ ਸਪਰੇਆਂ ਨਾਲ ਹੋਇਆ ਹੈ? ਇਹੋ ਜਿਹੀ ਸਬਜ਼ੀ ਆਪਾਂ ਰੇਹ ਸਪਰੇਅ ਪਾ ਕੇ ਉਗਾ ਸਕਦੇ ਹਾਂ? ਨਹੀਂ, ਸਿਰਫ ਰਾਖ ਪਾ ਕੇ ਜਾਂ ਗੋਹਾ। ਹੂੰ ਆਪਾਂ ਜੋ ਖਾਂਦੇ ਆ ਨਾ, ਜੋ ਖਾਂਦੇ ਹਾਂ ਆਪਾਂ, ਉਸੇ ਨਾਲ ਹੀ ਬਿਮਾਰੀਆਂ ਲੱਗਦੀਆਂ ਨੇ, ਠੀਕ ਹੈ। ਕਿਉਂਕਿ ਬਾਜ਼ਾਰ ਦੇ ਵਿੱਚ ਦੇਖ ਲਓ, ਜਿੰਨੀ ਸਬਜ਼ੀ ਹੈ ਸਭ ਰੇਹਾਂ ਸਪਰੇਹਾਂ ਵਾਲੀ ਹੈ। ਸਬਰ ਰਿਹਾ ਨਹੀਂ ਕਿਸੇ ਦੇ ਵੀ, ਕਿਉਂਕਿ ਮਨ ਸ਼ੁੱਧ ਨਹੀਂ ਰਹੇ। ਜਦੋਂ ਮਨ ਸ਼ੁੱਧ ਨਹੀਂ ਰਹੇ, ਫਿਰ ਉਹਨਾਂ ਦਾ ਕਿਰਦਾਰ ਸ਼ੁੱਧ ਕਿੱਥੋਂ ਰਹਿ ਜੂ? ਜਦੋਂ ਸਿਰਫ ਪੈਸਾ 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 ਹੋ ਗਿਆ, ਠੀਕ ਹੈ। ਜਦੋਂ ਇਨਸਾਨ ਲਾਲਚੀ ਹੋ ਜਾਂਦਾ, ਫਿਰ ਇਹ ਨਹੀਂ ਦੇਖਦਾ ਕਿ ਮੈਂ ਕੀ ਕਰਨਾ ਕੀ ਨਹੀਂ ਕਰਨਾ, ਸਿਰਫ ਪੈਸੇ ਤੱਕ ਮਤਲਬ ਹੁੰਦਾ। ਸਬਜ਼ੀਆਂ ਉਗਾਉਣ ਵਾਲੇ ਵੀ ਪਤਾ ਨਹੀਂ ਕਿੰਨੀਆਂ ਕੁ ਰੇਹਾਂ ਸਪਰੇਹਾਂ ਪਾਉਂਦੇ ਨੇ ਸਬਜ਼ੀਆਂ 'ਚ, ਕਿੰਨੀਆਂ ਕੁ ਮਤਲਬ ਛਿੜਕਾਅ ਕਰਦੇ ਨੇ, ਕਿਹੜੀ ਕਿਹੜੀਆਂ, ਖੁਦ ਪਤਾ ਵੀ ਨਹੀਂ ਹੁੰਦਾ ਹੈਗਾ ਵੀ ਕਿਹੜੀ ਦਵਾਈ ਅਸੀਂ ਵਰਤ ਰਹੇ ਹਾਂ ਤੇ ਕਾਹਦੇ ਵਾਸਤੇ ਹੁੰਦੀ ਹੈ ਇਹ। ਬਸ ਦੇਖੋ ਦੇਖ ਫਲ ਤੱਕ ਮਤਲਬ ਹੈ ਵੀ ਵੱਧ ਤੋਂ ਵੱਧ ਫਲ ਆਵੇ, ਠੀਕ ਹੈ, ਵੱਧ ਤੋਂ ਵੱਧ ਅਸੀਂ ਬਾਜ਼ਾਰ 'ਚ ਵੇਚ ਕੇ ਪੈਸਾ ਕਮਾਈਏ। ਪਰ ਇਹ ਹਕੀਕਤ ਦੇ ਵਿੱਚ ਇਹ ਲਾਲਚਾਂ ਨੇ ਨਾ ਇਨਸਾਨਾਂ ਦੇ ਜ਼ਿੰਦਗੀਆਂ ਨਾਲ ਖਿਲਵਾੜ ਕਰਤਾ, ਠੀਕ ਹੈ। ਇਹ ਜ਼ਿੰਮੇਵਾਰ ਬਸ ਇਨਸਾਨ ਹੀ ਹੈ। ਜਿਸ ਦਿਨ ਇਹਨੇ ਆਪਣਾ ਲਾਲਚ ਤਿਆਗਤਾ, ਉਦੋਂ ਇਹ ਆਪ ਵੀ ਸ਼ੁੱਧ ਹੋਊਗਾ ਤੇ ਇਹਦੇ ਜੋ ਵੀ ਇਹਦਾ ਮਤਲਬ ਇਹਨਾਂ ਕਰਨਾ ਉਹ ਵੀ ਸ਼ੁੱਧਤਾ ਹੋਊ, ਉਹ 'ਚ ਕੋਈ ਮਿਲਾਵਟ ਨਹੀਂ ਹੋਊ। ਕੋਸ਼ਿਸ਼ ਕਰਿਆ ਕਰੋ ਕਿ ਸਬਜ਼ੀ ਭਾਜੀ ਆਪਦੀ ਆਪ ਲਾਓ, ਘਰ ਜੋਗੀ ਲਾਓ, ਥੋੜ੍ਹੀ ਜਿਹੀ ਮਿਹਨਤ ਲੱਗਦੀ ਹੈ, ਠੀਕ ਹੈ। ਪਰ ਸ਼ੁੱਧ ਖਾਵਾਂਗੇ ਤਾਂ ਆਪਾਂ ਅਰੋਗ ਰਹਾਂਗੇ, ਨਹੀਂ ਬਾਜ਼ਾਰ 'ਚ ਜਿਹੜਾ ਮਰਜ਼ੀ ਕੁਛ ਦੇਖ ਲਓ, ਸਭ ਮਿਲਾਵਟੀ ਹੈ। ਤੇ ਮਿਲਾਵਟੀ ਜੋ ਆਪਾਂ ਖਾ ਰਹੇ ਹਾਂ ਉਹ ਬਿਮਾਰੀਆਂ ਹੀ ਪੈਦਾ ਕਰੂਗਾ, ਬਿਮਾਰੀਆਂ ਖਤਮ ਨਹੀਂ ਕਰਦਾ, ਰੋਗ ਲਾਊ। ਕੋਸ਼ਿਸ਼ ਕਰਿਆ ਕਰੋ ਕਿ ਖੁਦ ਸਬਜ਼ੀਆਂ ਬੀਜੀਏ ਕੁਦਰਤੀ ਤਰੀਕੇ ਨਾਲ। ਰਾਖ ਪਾ ਦਿਓ, ਗੋਹਾ ਪਾ ਦਿਓ, ਠੀਕ ਹੈ, ਜਿਹੜਾ ਪੁਰਾਣੇ ਤੋਂ ਪੁਰਾਣਾ ਗੋਹਾ ਹੁੰਦਾ, ਕਈ ਸਾਲ ਪੁਰਾਣਾ, ਉਹ ਪਾ ਦਿਓ, ਦੇਖੋ ਸਬਜ਼ੀ ਭਾਜੀ।